ਹਾਂਜੀ ਸਰਪੰਚ ਸਾਹਿਬ ਜੀ, ਆਪਣਾ ਨਾਮ ਦੱਸਿਓ ਤੇ ਪਿੰਡ ਦਾ ਨਾਮ ਦੱਸ ਦਿਓ।
ਮੈਂ ਮੈਂ ਚਮਨ ਲਾਲ, ਪਿੰਡ ਘੋੜਾਵਾਰੀ, ਜਦ ਕਿ ਮੇਰੇ ਘਰ ਵਾਲੀ ਮਨਜੀਤ ਕੌਰ ਪਿੰਡ ਦੀ ਸਰਪੰਚ ਬਣੀ ਹੈ।
ਤੇ ਇਸ ਟਾਈਮ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪਿੰਡ ਵਾਸੀਆਂ ਦਾ ਇਹ ਧੰਨਵਾਦ ਕਰਦਾ ਵੀ ਮੈਨੂੰ ਉਹਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ।
ਤੇ ਜਿਹੜੇ ਨੌਜਵਾਨ ਨਸ਼ੇ ਵੱਲ ਜਾ ਰਹੇ, ਤੁਸੀਂ ਉਹਨਾਂ ਵਾਸਤੇ ਕੀ ਉਪਰਾਲਾ ਕਰ ਰਹੇ?
ਮੈਂ ਨਸ਼ਿਆਂ ਵਾਸਤੇ ਉਹਨਾਂ ਦਾ ਨੌਜਵਾਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਨਸ਼ਿਆਂ ਵਾਲੇ ਪਾਸੇ ਨਾ ਜਾਵੇ ਅਤੇ ਖੇਡਾਂ ਵਾਲੇ ਪਾਸੇ ਜਾਵੇ। ਮੈਂ ਜਨਵਰੀ ਮਹੀਨੇ ਵਿੱਚ ਪਿੰਡ ਦੀ ਪੰਚਾਇਤ ਕ੍ਰਿਕਟ ਦਾ ਟੂਰਨਾਮੈਂਟ ਵੀ ਕਰਾਉਣ ਜਾ ਰਿਹਾ।
ਠੀਕ ਹੈ ਜੀ। ਤੇ ਉਹਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਕ੍ਰਿਕਟ ਖਿਡਾਰੀਆਂ ਨੂੰ?
ਵੀ ਨਸ਼ਿਆਂ ਵਾਲੇ ਪਾਸੇ ਨਾ ਜਾਓ, ਖੇਡਾਂ ਵਾਲੇ ਪਾਸੇ ਆਓ।
ਠੀਕ। ਤੇ ਪਿੰਡ ਦਾ ਕਿੰਨਾ ਕੁ ਪਰਸੈਂਟ ਵਿਕਾਸ ਹੋਇਆ ਪਿਆ ਹੈ?
ਪਿੰਡ ਦਾ ਜੋ ਵੀ ਵਿਕਾਸ ਰੁਕਿਆ ਆ, ਉਹ ਅਸੀਂ ਠੀਕ ਕਰਾਂਗੇ।
ਹਾਂਜੀ ਸਰਪੰਚ ਸਾਹਿਬ ਜੀ, ਪਹਿਲ ਦੇ ਆਧਾਰ 'ਤੇ ਪਿੰਡ ਵਾਸੀਆਂ ਵਾਸਤੇ ਤੁਸੀਂ ਕੀ ਕਰਨਾ ਚਾਹੋਗੇ?
ਮੈਂ ਪਿੰਡ ਦੀ ਸਫਾਈ ਕਰਾਊਂਗਾ, ਆਲੇ ਦੁਆਲੇ ਨਾਲੇ ਜੋ ਭਰੇ ਆ ਪਾਣੀ ਦੇ ਨਾਲ, ਰੇਤਾ ਦੇ ਨਾਲ, ਉਹ ਸਫਾਈ ਕਰਨ ਲਈ ਆਪਾਂ ਬੰਦਾ ਤਿਆਰ ਕਰਤਾ, ਉਹ ਕੱਲ੍ਹ ਤੋਂ ਸਫਾਈ ਕਰਨੀ ਚਾਲੂ ਕਰੂਗਾ।
ਠੀਕ ਹੈ। ਤੇ ਜਿਹੜਾ ਪਿੰਡ ਦਾ ਹੋਰ ਕਿਹੜਾ ਕੰਮ ਹੈਗਾ ਜਿਹੜਾ ਰੁਕਿਆ ਪਿਆ ਹੈ, ਜਿਹੜਾ ਉਹ ਕਰਾਉਣ ਵਾਲਾ ਜ਼ਰੂਰੀ ਹੋਵੇ?
ਪਿੰਡ ਦਾ ਹੋਰ ਜਿੱਦਾਂ ਮੁੰਡੇ ਕਹਿ ਰਹੇ ਆ ਵੀ ਪਿੰਡ 'ਚ ਲਾਈਟਾਂ ਲੱਗਣੀਆਂ ਚਾਹੀਦੀਆਂ ਆਲੇ ਦੁਆਲੇ, ਉਹ ਪਿੰਡ 'ਚ ਲਾਈਟਾਂ ਲਵਾਵਾਂਗੇ ਆਪਾਂ।
ਠੀਕ ਹੈ ਜੀ।
ਹੋਰ ਵੀ ਕੰਮ ਬਹੁਤ ਹੈਗੇ, ਉਹ ਵੀ ਕਰਾਵਾਂਗੇ, ਠੀਕ ਨਾ ਜੀ। ਹੋਰ ਪਿੰਡ ਵਾਸਤੇ ਜੋ ਵੀ ਗਰੀਬ ਘਰ ਆ, ਜਿਨ੍ਹਾਂ ਦੇ ਕੱਚੇ ਮਕਾਨ ਆ, ਉਹਨਾਂ ਨੂੰ ਆਪਾਂ ਪੱਕਿਆਂ ਦੀ ਉਸਾਰੀ ਕਰਕੇ ਦਿਆਂਗੇ ਗੌਰਮੈਂਟ ਤੋਂ ਸਹੂਲਤ ਲੈ ਕੇ। ਜਿਨ੍ਹਾਂ ਦੇ ਲੈਟਰਿਨ ਬਾਥਰੂਮ ਨਹੀਂ ਬਣੇ, ਉਹ ਗੌਰਮੈਂਟ ਤੋਂ ਸਹੂਲਤ ਲੈ ਕੇ ਬਣਾ ਕੇ ਦਿਆਂਗੇ। ਗਲੀਆਂ ਨਾਲੀਆਂ ਜਿੱਥੇ ਕਿਤੇ ਟੁੱਟੀਆਂ, ਉਹ ਠੀਕ ਕਰਾ ਕੇ ਦਿਆਂਗੇ। ਔਰ ਪਿੰਡ ਦੇ ਸਾਈਡਾਂ 'ਤੇ ਬਜ਼ੁਰਗਾਂ ਦੇ ਬੈਠਣ ਲਈ ਆਪਾਂ ਕੁਰਸੀਆਂ ਦੀ ਸਹੂਲਤ ਲੈ ਕੇ ਦਿਆਂਗੇ, ਸੀਮਿੰਟ ਦੀਆਂ ਕੁਰਸੀਆਂ ਜਿਹੜੀਆਂ ਉਹ ਪੰਚਾਇਤ ਵੱਲੋਂ ਰਖਾ ਕੇ ਦਿਆਂਗੇ।